Rauf Sheikh ਜੀ ਦੀ ਇਹ ਰਚਨਾ ਵੇਲੇ ਦੇ ਅੱਥਰੇ ਘੋੜੇ। ਵੇਲੇ ਦੇ ਅੱਥਰੇ ਘੋੜੇ ਤੇ ਪੱਕਿਆਂ ਹੋ ਕੇ ਬਹਿਣ ਲਈ ਮੇਰੇ ਦੌਰ ਦੇ ਵਸਨੀਕਾਂ ਨੇ ਅਫ਼ਰਾ-ਤਫ਼ਰੀ ਪਹਿਨ ਲਈ। ਵੱਡਿਆਂ ਹੋ ਕੇ ਵੀ ਉਹਨਾਂ ਦਾ ਜ਼ਰਾ ਵਤੀਰਾ ਬਦਲਿਆ ਨਾ, ਨਿੱਕਿਆਂ ਹੁੰਦਿਆਂ ਲੜਦੇ ਰਹੇ ਨੇ ਜਿਹੜੇ ਇੱਕ-ਇੱਕ ਟਹਿਣ ਲਈ। ਸ਼ਹਿਰਾਂ ਦੀ ਵਸੋਂ ਦੇ ਮਸਲੇ ਪਹਿਲਾਂ ਤੋਂ ਕੁਝ ਵਧ ਗਏ ਨੇ। ਸ਼ਹਿਰਾਂ ਦੀ ਵਸੋਂ ਦੇ ਮਸਲੇ ਪਹਿਲਾਂ ਤੋਂ ਕੁਝ ਵਧ ਗਏ ਨੇ। ਰਾਹ ਨਹੀਂ ਲੱਭਦਾ ਲੰਘਣ ਦੇ ਲਈ, ਘਰ ਨਹੀਂ ਲੱਭਦਾ ਰਹਿਣ ਲਈ। ਜੋ ਬਣਿਆ ਏ ਉਹ ਢਹਿਣਾ ਏ, ਇਹੋ ਰੀਤ ਏ ਦੁਨੀਆ ਦੀ। ਜੋ ਬਣਿਆ ਏ ਉਹ ਢਹਿਣਾ ਏ, ਇਹੋ ਰੀਤ ਏ ਦੁਨੀਆ ਦੀ। ਭਾਂਡਾ ਘੜਿਆ ਭੱਜਣ ਦੇ ਲਈ, ਕੰਧ ਉਸਾਰੀ ਢਹਿਣ ਲਈ। ਕਿਸਮਤ ਵਿੱਚ ਲਿਖੀ ਏ ਭਾਜੜ ਜਾਂ ਪੈਰਾਂ ਵਿੱਚ ਚੱਕਰ ਨੇ, ਜਾਂ ਫਿਰ ਮੈਨੂੰ ਥਾਂ ਨਹੀਂ ਲੱਭਦੀ ਆਪਣੇ ਘਰ ਵਿੱਚ ਰਹਿਣ ਲਈ। ਅੱਖੀਆਂ ਨੇ ਤਸਵੀਰਾਂ ਖਿੱਚੀਆਂ, ਕੰਨਾਂ ਹਰਫ਼ ਸੰਭਾਲੇ ਨੇ। ਅੱਖੀਆਂ ਨੇ ਤਸਵੀਰਾਂ ਖਿੱਚੀਆਂ, ਕੰਨਾਂ ਹਰਫ਼ ਸੰਭਾਲੇ ਨੇ। ਚੁੱਪਾਂ ਨੇ ਖੋਲ੍ਹੇ ਨੇ ਦਫ਼ਤਰ, ਕੁਝ ਬਚਿਆ ਨਹੀਂ ਕਹਿਣ ਲਈ। ਇਹਦੇ ਵਿੱਚ ਬੈਠਣ ਦੀ ਖ਼ਾਤਰ ਕੀ ਕੀ ਪਾਪੜ ਵੇਲੇ ਨਹੀਂ। ਇਹਦੇ ਵਿੱਚ ਬੈਠਣ ਦੀ ਖ਼ਾਤਰ ਕੀ ਕੀ ਪਾਪੜ ਵੇਲੇ ਨਹੀਂ। ਰਊਫ਼ ਮੈਂ ਤਰਲੇ ਪਾਉਂਦਾ ਫਿਰਦਾਂ, ਰਊਫ਼ ਮੈਂ ਤਰਲੇ ਪਾਉਂਦਾ ਫਿਰਦਾਂ, ਜਿਸ ਗੱਡੀ ਤੋਂ ਲਹਿਣ ਲਈ। ਵੇਲੇ ਦੇ ਅੱਥਰੇ ਘੋੜੇ ਤੇ ਪੱਕਿਆਂ ਹੋ ਕੇ ਬਹਿਣ ਲਈ ਮੇਰੇ ਦੌਰ ਦੇ ਵਸਨੀਕਾਂ ਨੇ ਅਫ਼ਰਾ-ਤਫ਼ਰੀ ਪਹਿਨ ਲਈ।